ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ 15 ਮਈ ਤੱਕ ਦੇ ਮੌਸਮ ਦੀ। ਆਉਣ ਵਾਲੇ 7-8 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ, ਆਜੋ ਦੇਖਦੇ ਹਾਂ ਜੀ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਗੱਲ ਕਰੀਏ ਜੀ ਪੰਜਾਬ ਸਣੇ ਨਾਲ ਦੇ ਸੂਬਿਆਂ ਦੀ, ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ ਪੰਜਾਬ, ਹਰਿਆਣਾ ਔਰ ਰਾਜਸਥਾਨ ਦਾ। ਸੋ ਕਿਤੇ ਵੀ ਕੋਈ ਬੱਦਲਵਾਈ ਵਾਲਾ ਮਾਹੌਲ ਨਹੀਂ ਹੈ। ਗਰਮੀ ਦਾ ਦੌਰ ਹੈ ਜਿਹੜਾ ਜਾਰੀ ਹੈ ਜੀ, ਤੇ ਅੱਜ ਟੈਂਪਰੇਚਰ ਹੈ ਜਿਹੜੇ 40 41 ਤੋਂ ਪਾਰ ਕਰ ਗਏ ਨੇ, ਤੇ ਕਹਿ ਸਕਦੇ ਹਾਂ ਜੀ ਗਰਮੀ ਦਾ ਜਿਹੜਾ ਸਿਖਰਲਾ ਪੱਧਰ ਹੈ ਉਹ ਹੁਣ ਚੱਲਦਾ ਪਿਆ। ਆਉਂਦੇ ਦਿਨਾਂ ਤੱਕ ਗਰਮੀ ਤੋਂ ਰਾਹਤ ਮਿਲਣ ਦੀ ਪੂਰੀ ਉਮੀਦ ਹੈ, ਤੇ ਜੋ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਨੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜੇਕਰ ਗੱਲ ਕਰੀਏ ਜੀ ਅਗਲੇ 48 ਘੰਟਿਆਂ ਦੀ, ਯਾਨੀ ਕਿ 7 ਤੇ 8 ਤਰੀਕ ਦੀ, ਤੇ ਮੌਸਮ ਬਿਲਕੁਲ ਸਾਫ਼ ਰਹੇਗਾ। ਟੈਂਪਰੇਚਰ ਦੇ ਵਿੱਚ ਵਾਧਾ ਹੋਰ ਦਰਜ ਕੀਤਾ ਜਾਏਗਾ। 9 ਤਰੀਕ ਤੋਂ ਇੱਕ ਤਾਜ਼ਾ ਐਕਟਿਵ ਪੱਧਰ ਦਾ ਸਿਸਟਮ ਹੈ ਜਿਹੜਾ ਦਸਤਕ ਦੇਣ ਲਈ ਤਿਆਰ ਹੈ ਜੀ, ਤੇ ਪੰਜਾਬ ਦੇ ਵਿੱਚ ਭਾਰੀ ਮੀਂਹਾਂ ਦੇ ਸਪੈਲ ਜਿਹੜੇ ਆ ਲੱਗ ਸਕਦੇ ਆ। 9 ਤਰੀਕ ਤੋਂ ਬੱਦਲਵਾਈ ਪੰਜਾਬ ਦੇ ਵਿੱਚ ਬਣਨੀ ਸ਼ੁਰੂ ਹੋ ਜਾਏਗੀ, ਤੇ 11 ਔਰ 12 ਨੂੰ ਜਿਹੜੇ ਆ ਭਾਰੀ ਮੀਂਹ ਦੇ ਅਲਰਟ ਜਿਹੜੇ ਆ Yellow ਅਲਰਟ ਜਾਰੀ ਕਰ ਦਿੱਤੇ ਗਏ ਨੇ, ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ। 10 ਤਰੀਕ ਦੀ ਰਾਤ ਤੋਂ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੋਏਗਾ ਜੀ ਪੰਜਾਬ ਦੇ ਵਿੱਚ, ਔਰ 11 ਤੇ 12 ਇਹ ਦੋ ਦਿਨਾਂ ਦੇ ਦੌਰਾਨ ਇਹ ਸਿਸਟਮ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਨੂੰ ਕਵਰ ਕਰੂਗਾ, ਔਰ ਦਰਮਿਆਨੇ ਤੋਂ ਲੈ ਕੇ ਭਾਰੀ ਮੀਂਹ ਦੇ ਸਪੈਲ ਲੱਗ ਸਕਦੇ ਆ ਤੇਜ਼ ਹਵਾਵਾਂ ਦੇ ਨਾਲ, ਔਰ ਗੜੇਮਾਰੀ ਵੀ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ ਜੀ। ਗਰਜ ਚਮਕ ਦੇ ਨਾਲ ਇਹ ਸਿਸਟਮ ਹੈ ਜਿਹੜਾ ਪ੍ਰਭਾਵਿਤ ਕਰਨ ਜਾ ਰਿਹਾ ਹੈ। ਕੁੱਲ ਮਿਲਾ ਕੇ ਜੀ 9 ਤੋਂ ਲੈ ਕੇ 13 14 ਤਰੀਕ ਤੱਕ ਬੱਦਲਵਾਈ ਦਾ ਦੌਰ ਹੈ ਜਿਹੜਾ ਜਾਰੀ ਰਹੇਗਾ, ਤੇ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆਏਗੀ। ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਆ ਮੀਂਹਾਂ ਦੇ ਸਪੈਲ ਤਗੜੇ ਲੱਗ ਸਕਦੇ ਆ, ਤੇ ਇਹ ਸਿਸਟਮ ਕੁੱਲ ਮਿਲਾ ਕੇ 13 ਦੀ ਸ਼ਾਮ ਤੱਕ ਜਿਹੜਾ ਆ ਐਕਟੀਵੇਟ ਰਹੇਗਾ। 14 ਤਰੀਕ ਤੋਂ ਮੁੜ ਤੋਂ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੋ ਜਾਏਗਾ। ਸੋ ਇਹ ਸੀਗੀ ਜੀ ਆਉਂਦੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।